ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕਮਲ ਕੌਰ, ਸਵਾਗਤ ਹੈ ਤੁਹਾਡਾ ਕਮਲਸ ਪੰਜਾਬੀ ਹੋਮਲੀ ਰੈਸਿਪੀਜ਼ 'ਚ। ਅੱਜ ਮੈਂ ਸ਼ੇਅਰ ਕਰਨ ਲੱਗੀ ਹਾਂ ਇੱਕ ਬਹੁਤ ਹੀ ਟੇਸਟੀ ਨਾਸ਼ਤੇ ਦੀ ਰੈਸਿਪੀ, ਜੋ ਕਿ ਆਪਾਂ ਬੱਚਿਆਂ ਦੇ ਟਿਫਨ ਬਾਕਸ 'ਚ ਵੀ ਦੇ ਸਕਦੇ ਹਾਂ। ਚਲੋ ਬਣਾਉਣਾ ਸ਼ੁਰੂ ਕਰਦੇ ਹਾਂ। ਜੇ ਵੀਡੀਓ ਪਸੰਦ ਆਵੇ, ਰੈਸਪੀ ਪਸੰਦ ਆਵੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਜੇ ਤੁਸੀਂ ਚੈਨਲ ਤੇ ਨਏ ਹੋ, ਅੱਜ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇੱਥੇ ਆ ਮੇਰੇ ਕੋਲ ਹੁਣ 5 ਬੜੇ ਫੁੱਲ ਗੋਭੀ ਦੇ, ਜਿਨ੍ਹਾਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਲਿੱਤਾ ਹੈ ਤੇ ਇਹਨਾਂ ਨੂੰ ਆਪਾਂ ਪਹਿਲਾਂ ਕੱਦੂਕਸ ਕਰਾਂਗੇ। ਕੱਦੂਕਸ ਕਰਨ ਦੇ ਲਈ ਤੁਸੀਂ ਛੋਟੇ ਸਾਈਡ ਵਾਲਾ ਕੱਦੂਕਸ ਯੂਜ਼ ਕਰਿਓ। ਜੇਕਰ ਕੱਦੂਕਸ 'ਚ ਇੱਕ ਬੜਾ ਸਾਈਡ ਹੁੰਦਾ, ਇੱਕ ਛੋਟਾ। ਆਪਾਂ ਗੋਭੀ ਨੂੰ ਬਰੀਕ ਕੱਦੂਕਸ ਕਰਨਾ ਹੈ ਤਾਂ ਛੋਟਾ ਸਾਈਡ ਵਾਲਾ ਹੀ ਚੂਜ਼ ਕਰਿਓ। ਤਾਂ ਇਸ ਤਰ੍ਹਾਂ ਕਰਕੇ ਆਪਾਂ ਸਾਰੀ ਗੋਭੀ ਨੂੰ ਕੱਦੂਕਸ ਕਰ ਲਾਂਗੇ। ਦੇਖੋ, ਕਾਫੀ ਬਰੀਕ ਕੱਦੂਕਸ ਹੋਈ ਹੈ, ਬਸ ਇਸ ਤਰ੍ਹਾਂ ਦੀ ਆਪਾਂ ਨੂੰ ਚਾਹੀਦੀ ਹੈ। ਤੇ ਜੇ ਆਪਾਂ ਇਹਨਾਂ ਨੂੰ ਨਾਪੀਏ ਤਾਂ 1.5 ਬੜੀ ਕੌਲੀ ਗੋਭੀ ਕੱਦੂਕਸ ਹੋਈ ਹੈ। ਤੇ ਇਹਨੂੰ ਆਪਾਂ ਪਾਵਾਂਗੇ ਇੱਕ ਬੜੇ ਜਿਹੇ ਖੁੱਲੇ ਜਿਹੇ ਭਾਂਡੇ ਵਿੱਚ। ਤਾਂ ਗੋਭੀ ਮੈਂ ਉਹਦੇ ਵਿੱਚ ਪਾ ਲਿੱਤੀ ਆ। ਤੇ ਨਾਲ ਹੁਣ ਪਾਉਂਗੀ ਮੈਂ ਇੱਕ ਛੋਟੀ ਕੌਲੀ ਬੇਸਣ ਦੀ। ਇੱਕ ਕੋਈ ਵੀ ਛੋਟੀ ਕੌਲੀ ਸੈੱਟ ਕਰ ਲਓ, ਜਿਹਦੇ ਨਾਲ ਆਪਾਂ ਬੇਸਣ, ਚੌਲ ਦਾ ਆਟਾ ਤੇ ਦਹੀਂ ਦਾ ਮੈਜ਼ਰਮੈਂਟ ਲਵਾਂਗੇ। ਤਾਂ ਮੈਂ ਇੱਕ ਛੋਟੀ ਕੌਲੀ ਬੇਸਣ ਦੀ ਪਾਈ ਆ ਤੇ ਨਾਲ ਪਾਉਂਗੇ ਆਪਾਂ ਅੱਧੀ ਕੌਲੀ ਚੌਲ ਦਾ ਆਟਾ ਦੀ। ਜੇ ਚੌਲ ਦਾ ਆਟਾ ਨਹੀਂ ਆ ਤਾਂ ਜਿਹੜੇ ਵੀ ਘਰੇ ਤੁਸੀਂ ਚੌਲ ਖਾਣ ਨੂੰ ਯੂਜ਼ ਕਰਦੇ ਆ, ਉਹਨਾਂ ਨੂੰ ਮਿਕਸੀ 'ਚ ਬਰੀਕ ਪੀਸ ਕੇ ਛਾਣ ਲਓ, ਉਹ ਯੂਜ਼ ਕਰ ਲਓ। ਉਸ ਤੋਂ ਬਾਅਦ ਇੱਕ ਮੀਡੀਅਮ ਜਿਹੇ ਸਾਈਜ਼ ਦਾ ਟਮਾਟਰ ਹੈ ਮੇਰੇ ਕੋਲ ਬਰੀਕ ਕੱਟਿਆ ਹੋਇਆ, ਨਾਲ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਬਰੀਕ ਕੱਟਿਆ ਹੋਇਆ ਹੈ ਤੇ ਨਾਲ ਥੋੜਾ ਜਿਹਾ ਧਨੀਆ ਪੱਤਾ ਪਾ ਦਿਓ ਬਰੀਕ ਕੱਟਿਆ ਹੋਇਆ। ਤੇ ਹੁਣ ਮੈਂ ਪਾ ਰਹੀ ਹਾਂ 1 ਚਮਚ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ। ਮੈਂ ਇਹ ਪੇਸਟ ਬਣਾ ਕੇ ਰੱਖਦੀ ਹਾਂ, ਜੇ ਤੁਹਾਡੇ ਕੋਲ ਨਹੀਂ ਆ ਤਾਂ 4 ਤੋਂ 5 ਕਲੀਆਂ ਲਸਣ ਦੀਆਂ, ਥੋੜਾ ਜਿਹਾ ਅਦਰਕ ਜਾਂ 1 ਜਾਂ 2 ਹਰੀ ਮਿਰਚ ਕੁੱਟ ਕੇ ਜਾਂ ਪੀਸ ਕੇ ਪਾ ਦਿਓ। ਤੇ ਫਿਰ ਮੈਂ ਪਾਇਆ ਅੱਧਾ ਚਮਚ ਜ਼ੀਰਾ, ਅੱਧਾ ਚਮਚ ਅਜਵਾਇਣ ਦੀ ਪਾਈ ਹੈ, ਜੋ ਕਿ ਹਾਜ਼ਮੇ ਦੇ ਲਈ ਬਹੁਤ ਸਹੀ ਰਹਿੰਦੀ ਆ, ਤੇ ਅੱਧਾ ਚਮਚ ਲਾਲ ਮਿਰਚ ਦਾ ਪਾਊਡਰ ਹੈ, ਰੰਗ ਵਾਲੀ ਲਾਲ ਮਿਰਚ ਆ, ਤੇ 1/4 ਚਮਚ ਹਲਦੀ ਪਾਈ ਆ ਤੇ ਅੱਧਾ ਚਮਚ ਪਾਇਆ ਮੈਂ ਗਰਮ ਮਸਾਲੇ ਦਾ। ਤੇ ਹੁਣ ਆਪਦੇ ਟੇਸਟ ਦੇ ਅਕੋਰਡਿੰਗ ਨੂਣ ਪਾ ਦਿਓ ਇਹਦੇ ਵਿੱਚ। ਤੇ ਹੁਣ ਇੱਥੇ ਮੈਂ ਪਾ ਰਹੀ ਹਾਂ ਪੌਣੀ ਕੌਲੀ ਗਾੜੇ ਫੇਟੇ ਹੋਏ ਦਹੀਂ ਦੀ। ਤਾਂ ਇਹ ਦਹੀਂ ਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ। ਦਹੀਂ ਪਾਉਣ ਤੇ ਆਪਣਾ ਜੋ ਆਹ ਨਾਸ਼ਤਾ ਆਪਾਂ ਇੱਕ ਚਿੱਲਾ ਟਾਈਪ ਬਣਾਉਣ ਜਾ ਰਹੇ ਹਾਂ, ਬਹੁਤ ਹੀ ਸੌਫਟ ਬਣੂਗਾ ਤੇ ਇਹ ਜ਼ਰੂਰ ਪਾਇਓ। ਤੇ ਹੁਣ ਚੰਗੀ ਤਰ੍ਹਾਂ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੂੰਗੇ। ਚੌਲ ਦਾ ਆਟਾ ਪਾਉਣਾ ਵੀ ਸਹੀ ਰਹਿੰਦਾ ਹੈ, ਕਿਉਂਕਿ ਇਹਦੇ ਨਾਲ ਵੀ ਬਾਹਰ ਤੇ ਕ੍ਰਿਸਪੀ ਬਣੂਗੇ ਔਰ ਅੰਦਰ ਤੇ ਸੌਫਟ ਬਣੂਗੇ। ਤੇ ਹੁਣ ਮੈਂ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ ਹੈ।
ਤੇ ਦੇਖੋ ਕਾਫੀ ਗਾੜਾ ਹਲੇ ਮਿਕਸਚਰ, ਇਹਨੂੰ ਆਪਾਂ ਢੱਕ ਕੇ ਥੋੜੀ ਦੇਰ ਰੱਖ ਦਾਂਗੇ, ਕਿਉਂਕਿ ਨੂਣ ਪਾਉਣ ਤੇ ਕੀ ਹੁੰਦਾ, ਪਿਆਜ਼ ਪਾਣੀ ਜ਼ਰੂਰ ਛੱਡਦੇ ਹਾਂ, ਤਾਂ ਕਰੀਬ ਅੱਧੇ ਘੰਟੇ ਦੇ ਲਈ ਢੱਕ ਕੇ ਰੱਖ ਦਿਓ। ਫਿਰ ਆਪਾਂ ਦੇਖਦੇ ਹਾਂ ਜਿੰਨਾ ਪਾਣੀ ਛੱਡਿਆ ਹੋਊਗਾ ਉਸ ਦੇ ਅਕੋਰਡਿੰਗ ਆਪਾਂ ਇਹਦੇ 'ਚ ਹੋਰ ਪਾਣੀ ਪਾ ਕੇ ਬੈਟਰ ਨੂੰ ਥੋੜਾ ਜਿਹਾ ਢਿੱਲਾ ਕਰ ਲੂੰਗੇ। ਤਾਂ ਦੇਖੋ ਥੋੜਾ ਜਿਹਾ ਢਿੱਲਾ ਬੈਟਰ ਆਪਣਾ ਇੱਥੇ ਹੋਇਆ ਹੈ, ਪਰ ਆਪਾਂ ਨੂੰ ਹੋਰ ਜ਼ਿਆਦਾ ਚਾਹੀਦਾ ਹੈ। ਤਾਂ ਇਹਦੇ ਵਿੱਚ ਆਪਾਂ ਪਾਣੀ ਪਾ ਕੇ ਆਪਾਂ ਇਹਨੂੰ ਥੋੜਾ ਜਿਹਾ ਢਿੱਲਾ ਕਰ ਲੂੰਗੇ। ਤਾਂ ਮੈਂ ਹਲੇ ਥੋੜਾ ਜਿਹਾ ਪਾਇਆ, ਫਿਰ ਮਿਕਸ ਕਰ ਲੂੰਗੇ, ਫਿਰ ਜਿੰਨਾ ਚਾਹੀਦਾ ਹੋਊਗਾ ਫਿਰ ਬਾਅਦ ਵਿੱਚ ਪਾਉਂਗੇ। ਇੱਕ ਸਾਥ ਕਦੇ ਨਾ ਪਾਇਓ, ਕਦੇ ਮਿਕਸਚਰ ਆਪਣਾ ਬਹੁਤ ਜ਼ਿਆਦਾ ਲਿਕੁਇਡ ਵੀ ਹੋ ਸਕਦਾ ਹੈ। ਤੇ ਹਾਲੇ ਵੀ ਥੋੜਾ ਜਿਹਾ ਗਾੜਾ, ਮੈਂ ਥੋੜਾ ਜਿਹਾ ਪਾਣੀ ਹੋਰ ਪਾਉਂਗੀ। ਪਾਣੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਫੇਰ ਇੱਕ ਵਾਰ ਆਪਾਂ ਮਿਕਸ ਕਰ ਲਵਾਂਗੇ। ਬਹੁਤ ਹੀ ਵਧੀਆ ਨਾਸ਼ਤੇ ਦੀ ਰੈਸਿਪੀ ਹੈ, ਇੱਕ ਵਾਰ ਜ਼ਰੂਰ ਟਰਾਈ ਕਰਿਓ ਤੁਸੀਂ। ਤੇ ਦੇਖੋ ਹੁਣ ਆਪਣਾ ਬੈਟਰ ਇੱਕਦਮ ਪਰਫੈਕਟ ਕੰਸਿਸਟੈਂਸੀ ਦਾ ਹੈ। ਆਹ ਦੇਖੋ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਹੁਣ ਬਿਲਕੁਲ ਪਰਫੈਕਟ ਆ। ਤੇ ਹੁਣ ਇੱਕ ਤਵਾ ਗਰਮ ਕਰੋ, ਉਹਦੇ ਉੱਪਰ ਪਾਓ ਤੇਲ ਜਾਂ ਘੀ ਵੀ ਪਾ ਸਕਦੇ ਹੋ ਤੁਸੀਂ, ਉਹਨੂੰ ਥੋੜਾ ਜਿਹਾ ਫੈਲਾ ਲਓ। ਉਸ ਤੋਂ ਬਾਅਦ ਇੱਕ ਕੜਛੀ ਜਾਂ ਡੇਢ ਕੜਛੀ, ਜਿਹੜੇ ਵੀ ਸਾਈਜ਼ ਦਾ ਤੁਸੀਂ ਬਣਾਉਣਾ ਚਾਹੁੰਦੇ ਹੋ, ਉਹਨੂੰ ਐਵੇਂ ਪਾ ਕੇ ਥੋੜਾ ਜਿਹਾ ਫੈਲਾ ਦਿਓ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਥੋੜੀ ਦੇਰ ਦੇ ਲਈ ਢੱਕ ਕੇ ਪਕਾਉਂਗੇ। ਕਰੀਬ ਸਲੋ ਹੀਟ ਪਰ ਆਪਾਂ ਪਕਾਉਂਗੇ ਇਹਨੂੰ ਕਰੀਬ 3 ਤੋਂ 4 ਮਿੰਟ ਤੱਕ। ਉਸ ਤੋਂ ਬਾਅਦ ਢੱਕਣ ਖੋਲ ਕੇ ਆਪਾਂ ਉੱਪਰ ਚਾਹੋ ਤਾਂ ਥੋੜਾ ਜਿਹਾ ਹੋਰ ਤੇਲ ਪਾ ਦਿਓ। ਉਸ ਤੋਂ ਬਾਅਦ ਪਲਟ ਕੇ ਆਪਾਂ ਇਹਨੂੰ ਦੂਸਰੀ ਸਾਈਡ ਵੀ ਕ੍ਰਿਸਪੀ ਹੋਣ ਤੱਕ ਬਿਲਕੁਲ ਪਕਾ ਲਾਂਗੇ। ਬਹੁਤ ਹੀ ਕੁਇਕ ਰੈਸਿਪੀ ਆ, ਬਹੁਤ ਹੀ ਹੈਲਦੀ ਰੈਸਿਪੀ ਆ, ਤੇ ਟਰਾਈ ਜ਼ਰੂਰ ਕਰਿਓ ਇੱਕ ਵਾਰ। ਤੇ ਦੇਖੋ ਹੁਣ 2-3 ਵਾਰ ਉਲਟ ਪਲਟ ਕੇ ਤੁਸੀਂ ਇਹਨੂੰ ਕੁਰਕੁਰਾ ਜਾਂ ਵਧੀਆ ਜਿਹਾ ਸੇਕ ਲਓ ਆਪਦੇ ਟੇਸਟ ਦੇ ਜਾਂ ਪਸੰਦ ਦੇ ਅਕੋਰਡਿੰਗ। ਤੇ ਦੇਖੋ ਹੁਣ ਮੈਂ ਇੱਥੇ ਆਪਣਾ ਨਾਸ਼ਤਾ ਬਣ ਕੇ ਬਿਲਕੁਲ ਤਿਆਰ ਹੈ। ਰੈਸਪੀ ਟਰਾਈ ਜ਼ਰੂਰ ਕਰਿਓ, ਜੇ ਪਸੰਦ ਆਵੇ ਤਾਂ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰਾ ਵੀਡੀਓ ਦੇਖਣ ਦੇ ਲਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।